ਪੜ੍ਹ-ਪੜ੍ਹ ਕੇ ਅੱਕੇ ਮਨ ਨਾਲ ਇੱਕ ਘੰਟੇ ਦਾ ਬੱਸ ਦਾ ਸਫ਼ਰ ਕਰਕੇ ਘਰੇ ਮੁੜਨ ਦਾ ਕੋਈ ਜ਼ਿਆਦਾ ਚਾਅ ਨਹੀਂ ਹੁੰਦਾ, ਕਿਉਂਕਿ ਜੇ ਸੀਟ ਮਿਲ ਜੇ ਤਾਂ ਵਧੀਆ, ਨਹੀਂ ਤਾਂ ਸਾਹ ਘੁੱਟਦੀ ਬੱਸ ਜੇਲ੍ਹ ਹੀ ਜਾਪਦੀ ਤੇ ਨਿਗਾਹ ਅੱਗੇ ਵੱਲ ਹੀ ਰਹਿੰਦੀ ਏ ਕਿ ਪਿੰਡ ਦੀ ਜੂਹ ਦਿਖੇ ਤੇ ਰੂਹ ਨੂੰ ਕੁਝ ਸਕੂਨ ਮਿਲੇ। ਮੈਨੂੰ ਅੱਜ ਸੀਟ ਤਾਂ ਮਿਲ ਗਈ, ਪਰ ਬਹੁਤ ਥੋੜ੍ਹਾ ਕਿਨਾਰਾ ਜਿਹਾ ਤੇ ਅੱਗੇ ਵਾਲੀ ਸੀਟ ਨਾਲ ਗੋਡੇ ਅਟਕਾ ਕੇ ਮੈਂ ਜਿਵੇਂ-ਤਿਵੇਂ ਸੀਟ 'ਤੇ ਕਬਜ਼ਾ ਕੀਤਾ। ਬੱਸ ਚੱਲੀ, ਫਿਰ ਕੁਝ ਸਾਹ ਆਇਆ। ਅੱਜ ਦੇ ਟਾਈਮ ਇਨਸਾਨ ਕਦੇ ਇਕੱਲਾ ਨਹੀਂ ਰਿਹਾ, ਹਰ ਸਮੇਂ ਇੱਕ ਸਾਥੀ ਜੇਬ ਵਿੱਚ ਨਾਲ-ਨਾਲ ਚੱਲਦਾ, ਜਿਹਦੇ ਨਾਲ ਇੱਕ ਵਾਰੀ ਜੁੜੀਏ ਤਾਂ ਮੁੜ ਨਿਗਾਹ ਹਟਾਈ ਨਹੀਂ ਜਾਂਦੀ। ਮੈਂ ਮੋਬਾਈਲ ਨੂੰ ਕੱਢਿਆ, ਇੰਟਰਨੈੱਟ 'ਤੇ ਹਰ ਜਗ੍ਹਾ ਕਿਸਾਨ ਮੋਰਚਾ, ਅੰਦੋਲਨ, ਦਿੱਲੀ ਬਿੱਲ, ਸਰਕਾਰਾਂ, ਰੌਲਾ ਕੀ ਆ, ਸਿਰਫ਼ ਆਹੀ ਕੁਝ। ਗੁੱਸਾ ਆਇਆ, ਫੋਨ ਬੰਦ ਕੀਤਾ ਤੇ ਬੈਗ ਵਿੱਚ ਪਾ ਕੇ ਬੈਠ ਗਈ। ਮੇਰੇ ਸਿਰ ਉੱਪਰੋਂ ਦੀ ਇੱਕ ਬਾਂਹ ਅੱਗੇ ਆਈ। ਉਹ ਹੱਥ ਵਿੱਚ ਵੀਹਾਂ ਦਾ ਨੋਟ ਸੀ, ਜੋ ਮੇਰੇ ਪਿੱਛੇ ਬੈਠੀ ਕਿਸੇ ਸਵਾਰੀ ਨੇ ਟਿਕਟ ਲਈ ਕੰਡਕਟਰ ਵੱਲ ਵਧਾਇਆ ਸੀ। ਕੰਡਕਟਰ ਟਿਕਟ ਕੱਟ ਕੇ ਫੜਾਉਣ ਲੱਗਾ ਤਾਂ ਸਵਾਰੀ ਦਾ ਧਿਆਨ ਨਹੀਂ ਸੀ। ਉਹ ਵਾਰ-ਵਾਰ ਕਹੀ ਜਾਵੇ, "ਬਾਬਾ, ਫੜ ਲਾ ਟਿਕਟ।" ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਬਾਬਾ ਲੋਈ ਲਪੇਟ ਰਿਹਾ ਸੀ। ਚੰਗੀ ਤਰ੍ਹਾਂ ਨਾਲ ਬੁੱਕਲ ਮਾਰ ਕੇ ਟਿਕਟ ਫੜਦਾ ਕਹਿੰਦਾ, "ਇਹਦੀ ਕੀ ਲੋੜ ਐ? ਇਹ ਪਰਚੀ ਦੇਖਣ ਲਈ ਚੈਕਰ ਤਾਂ ਕਦੇ ਚੜ੍ਹਿਆ ਈ ਨਹੀਂ ਬੱਸ 'ਚ। ਇੰਨੀ ਉਮਰ ਹੋ ਗਈ ਮੇਰੀ, ਮੈਂ ਨਹੀਂ ਕਦੇ ਦੇਖਿਆ।" ਕੰਡਕਟਰ ਕਹਿੰਦਾ ਕਿ ਜੇ ਚੜ੍ਹ ਗਿਆ ਤਾਂ ਤੂੰ ਤੇ ਮੈਨੂੰ ਹੀ ਕਹਿਣਾ ਵੀ ਇਹਨੇ ਨਹੀਂ ਦਿੱਤੀ। ਬਾਬਾ ਜਾਂ ਤਾਂ ਤਕੜੇ ਘਰ ਦਾ ਹੋਣਾ ਜਾਂ ਫਿਰ ਤਕੜੇ ਦਿਲ ਦਾ। ਕਹਿੰਦਾ, "ਫੇਰ ਮੈਂ ਉਹਨੂੰ ਦੁਬਾਰਾ ਟਿਕਟ ਕਟਾ ਦੂੰ, ਨਾਲੇ 100 ਰੁਪਇਆ ਵੱਧ ਦਿਊਂ।" ਕੰਡਕਟਰ ਕਹਿੰਦਾ, "ਬਾਬਾ, ਫੇਰ ਤੂੰ ਮੈਨੂੰ ਹੀ ਦੇ ਦੇ ਵੱਧ।" ਮੇਰਾ ਹਾਸਾ ਆਇਆ। ਬਾਬਾ ਕਹਿੰਦਾ, "ਕੀ ਤੈਨੂੰ ਦੇ ਕੇ ਭਾਰ ਕਰਨਾ? ਤੇਰਾ ਝੋਲਾ ਪਹਿਲਾਂ ਹੀ ਭਰਿਆ, ਫੇਰ ਤਾਂ ਤੈਨੂੰ ਜਮਾਂ ਭੁੱਖ ਨਹੀਂ ਲੱਗਣੀ।" ਬਾਬੇ ਦੇ ਬੋਲ ਕੰਬਦੇ ਸੀ, ਪਰ ਆਵਾਜ਼ ਕੜਕਵੀਂ ਸੀ। ਮੇਰੇ ਪਿੱਛੇ ਵਾਲੀ ਸੀਟ 'ਤੇ ਬੈਠੇ ਹੋਣ ਕਰਕੇ ਮੈਂ ਬਾਬੇ ਦੀਆਂ ਗੱਲਾਂ ਆਰਾਮ ਨਾਲ ਸੁਣ ਸਕਦੀ ਸੀ। ਨਾਲ ਵਾਲੀ ਸੀਟ 'ਤੇ ਇੱਕ ਹੋਰ ਬਜ਼ੁਰਗ ਬੈਠੇ ਸਨ। ਉਹ ਬਾਬੇ ਦੇ ਜਾਣੀ ਪਹਿਚਾਣੀ ਨਹੀਂ ਸੀ, ਪਰ ਹਾਣ ਨੂੰ ਹਾਣ ਪਿਆਰਾ ਵਾਲੀ ਕਹਾਵਤ ਸੱਚੀ ਹੋਈ ਤੇ ਉਹਨਾਂ ਨਾਲ ਆਪਸ ਵਿੱਚ ਪਿੰਡ ਪੁੱਛਦੇ ਦੱਸਦੇ ਗੱਲਾਂ ਬਾਤਾਂ ਦਾ ਸਿਲਸਿਲਾ ਜ਼ਰੂਰ ਕਰ ਲਿਆ ਸੀ ਬਾਬੇ ਨੇ। ਸਰਦੀਆਂ ਦੇ ਮੌਸਮ ਤੋਂ ਗੱਲ ਤੁਰੀ ਤੇ ਬਾਬਾ ਵੀ ਸ਼ੁਰੂ ਹੋ ਗਿਆ। ਮਾਲਵਾ, ਪੁਆਧ, ਹਿਮਾਚਲ, ਹਰਿਆਣਾ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਸੁਣਾਉਂਦਾ ਆਜ਼ਾਦ ਹਿੰਦ ਫੌਜ ਤੇ ਸੁਭਾਸ਼ ਚੰਦਰ ਬੋਸ ਤੱਕ ਪਹੁੰਚ ਗਿਆ। ਮੈਨੂੰ ਬਾਬਾ ਚੰਗਾ ਪੜ੍ਹਿਆ ਲਿਖਿਆ ਜਾਪਿਆ। ਇੰਨਾ ਗਿਆਨ ਆਮ ਬੰਦੇ ਨੂੰ ਨਹੀਂ ਹੋ ਸਕਦਾ। ਲੱਗਦਾ ਕੋਈ ਅਫ਼ਸਰ ਹੋਣਾ। ਦੁਬਾਰਾ ਮੁੜ ਕੇ ਵੇਖਿਆ, ਕੱਪੜੇ ਜਮਾਂ ਸਧਾਰਨ ਸਨ। ਮੇਰੀ ਦਾਦੀ ਅਕਸਰ ਕਹਿੰਦੀ ਹੁੰਦੀ ਸੀ ਕਿ ਪਹਿਲੀਆਂ ਤਾਂ ਪੰਜ ਜਮਾਤਾਂ ਵੀ ਬਹੁਤ ਸੀ, ਸਾਰੀ ਪੜ੍ਹਾਈ ਆ ਜਾਂਦੀ ਸੀ।
ਇਹ ਹੁਣ ਦੀਆਂ ਈ ਥਹੁ ਪਤਾ ਨਹੀਂ ਲੱਗਦਾ ਜਿਹੜੀਆਂ ਮੁੱਕਦੀਆਂ ਈ ਨਹੀਂ। ਮੈਂ ਸੋਚਿਆ, ਬਾਬਾ ਪੱਕਾ ਪੰਜ ਤਾਂ ਪੜ੍ਹਿਆ ਹੋਣਾ। ਅੰਗਰੇਜ਼ਾਂ ਦੀਆਂ ਗੱਲਾਂ ਤੋਂ ਬਾਅਦ ਬਾਬਾ ਹੁਣ ਸਰਕਾਰਾਂ 'ਤੇ ਆ ਗਿਆ ਸੀ। ਅਖੇ ਪਰਜਾ ਕਦੇ ਰਾਜੇ ਤੋਂ ਮੁੱਕਰਦੀ ਨਹੀਂ ਹੁੰਦੀ, ਜੇਕਰ ਰਾਜਾ ਸਹੀ ਚੱਲੇ। ਨਾਲ ਬੈਠਾ ਬਜ਼ੁਰਗ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹਾਮੀ ਭਰਦਾ ਜਾ ਰਿਹਾ ਸੀ ਤੇ ਬਾਬੇ ਦੀਆਂ ਗੱਲਾਂ ਤੇ ਬਿਨਾਂ ਸਟੇਸ਼ਨ ਦੀ ਗੱਡੀ ਵਾਂਗ ਚੱਲਦੀਆਂ ਜਾ ਰਹੀਆਂ ਸਨ। ਮੈਂ ਸੁਣੀ ਜਾ ਰਹੀ ਸੀ। ਆਖਿਰ ਗੱਲ ਪਤਾ ਲੱਗੀ ਕਿ ਬਾਬਾ ਅਨਪੜ੍ਹ ਹੈ ਤੇ ਕਿਸਾਨਾਂ ਦੇ ਦਿੱਲੀ ਧਰਨੇ ਤੋਂ ਮੁੜਿਆ ਹੈ। ਅਖੇ ਮੈਂ ਦੁਬਾਰਾ ਜਾਣਾ, ਹੁਣ ਇਹ ਸਰਕਾਰਾਂ ਲੁੱਟ ਕੇ ਖਾ ਜਾਣਗੀਆਂ। ਮੈਂ ਕਿਸਾਨ ਪਰਿਵਾਰ ਤੋਂ ਨਹੀਂ ਹਾਂ, ਮੈਨੂੰ ਸੱਚੀਂ ਸਮਝ ਨਹੀਂ ਆ ਰਿਹਾ ਸੀ ਕਿ ਅਸਲ ਦੁੱਖ ਕੀ ਸੀ। ਬਾਬਾ ਬੋਲੀ ਜਾ ਰਿਹਾ ਸੀ ਕਿ ਆੜ੍ਹਤੀਆਂ ਦਾ ਤਾਂ ਆਪਾਂ ਨੂੰ ਪੂਰਾ ਭਰੋਸਾ ਹੁੰਦਾ ਵੀ ਘੱਟੋ-ਘੱਟ ਇਹਨਾਂ ਰੇਟ 'ਤੇ ਚੱਕ ਲੈਣਗੇ। ਇਹ ਪ੍ਰਾਈਵੇਟ ਕੰਪਨੀਆਂ ਸਾਡੀਆਂ ਕਾਹਦੀਆਂ ਮਿੱਤ ਹੋਣਗੀਆਂ ਕਿ ਜੇ ਚੰਗੀ ਲੱਗੀ ਤਾਂ ਚੱਕ ਲਈ, ਨਹੀਂ ਅਸੀਂ ਰੁਲੀ ਜਾਵਾਂਗੇ। ਸਾਡੀ ਮੱਕੀ ਸਸਤੀ ਚੱਕ ਕੇ ਸਟੋਰਾਂ 'ਚ ਇੰਨੀ ਮਹਿੰਗੀ ਵੇਚਦੇ, ਇਹੀ ਹਾਲ ਕਣਕ ਝੋਨੇ ਦਾ ਹੋਊ। ਅਸੀਂ ਤਾਂ ਬਰਬਾਦ ਹੋਵਾਂਗੇ ਹੀ, ਸਾਡੇ ਨਾਲ ਹੀ ਸਾਰੇ ਮਾਰੇ ਜਾਣਗੇ। ਸਰਕਾਰ ਕਹਿੰਦੀ ਸਟੋਰ ਕਰ ਲਿਓ, ਨਾ ਜੇ ਕੋਈ ਪੁੱਛੇ। ਫੜ ਕੇ ਵੀ ਘਰੇ ਜਗ੍ਹਾ ਤਾਂ ਆਪਣੇ ਲਈ ਪੂਰੀ ਨਹੀਂ ਪੈਂਦੀ, ਅਸੀਂ ਕਿਹੜੇ ਗੋਦਾਮਾਂ 'ਚ ਬੰਦ ਕਰਾਂਗੇ। ਇਹ ਤਾਂ ਕੰਪਨੀਆਂ ਕਰਨਗੀਆਂ ਤੇ ਆਲੂ ਪਿਆਜ਼ ਤਾਂ ਪਹਿਲਾਂ ਲੱਭਿਆ ਹੀ ਨਹੀਂ ਕਰਨੇ, ਪਰ ਜਦੋਂ ਰੇਟ ਵਧਣਗੇ ਉਦੋਂ ਵੇਚਣਗੀਆਂ ਕੰਪਨੀਆਂ। ਨਾਲ ਵਾਲੇ ਬਜ਼ੁਰਗ ਬਾਬਾ ਜੀ ਵੀ ਕਿਸਾਨ ਹੋਣੇ, ਔਖੇ ਹੋਏ ਬੋਲੇ ਕਿ ਸਰਕਾਰ ਕਹਿੰਦੀ ਜਿੱਥੇ ਮਰਜ਼ੀ ਵੇਚ ਸਕਦਾ। ਬਾਬਾ ਕਹਿੰਦਾ, ਜਿੱਥੇ ਮਰਜ਼ੀ ਨੂੰ ਕੀ, ਜਿਹਦੇ ਕੋਲ ਹੈਗੇ ਹੀ 2 ਕਿੱਲੇ ਨੇ ਨਾ, ਉਹ ਕਿਤੇ ਬੰਗਾਲ ਜਾਊ ਵੇਚਣ ਤੇਲ ਫੂਕ ਕੇ। ਬਾਬੇ ਦੀ ਆਵਾਜ਼ ਪਹਿਲਾਂ ਤੋਂ ਵੀ ਵੱਧ ਉੱਚੀ ਤੇ ਗੜਕਵੀਂ ਹੁੰਦੀ ਜਾ ਰਹੀ ਸੀ। ਨਾਲ ਵਾਲੀ ਸੀਟ ਤੋਂ ਸਵਾਰੀ ਉਤਰੀ ਤਾਂ ਮੈਂ ਉਸ ਸੀਟ 'ਤੇ ਘੁੰਮ ਕੇ ਬੈਠ ਗਈ। ਹੁਣ ਮੈਂ ਬਾਬੇ ਦਾ ਚਿਹਰਾ ਵੇਖ ਸਕਦੀ ਸੀ। ਬਾਬੇ ਦੀ ਆਵਾਜ਼ 'ਚ ਗੁੱਸਾ ਸੀ, ਪਰ ਚਿਹਰਾ ਸਿਰਫ਼ ਦਰਦ ਵਿਖਾ ਰਿਹਾ ਸੀ। ਨਿਰੀ ਚਿੱਟੀ ਦਾੜ੍ਹੀ ਤੇ ਚਿਹਰੇ 'ਤੇ ਡੂੰਘੀਆਂ-ਡੂੰਘੀਆਂ ਝੁਰੜੀਆਂ ਬਾਬੇ ਦੇ ਸੱਚੀਂ ਕਾਫ਼ੀ ਉਮਰ ਦੇ ਹੋਣ ਦਾ ਸਬੂਤ ਦੇ ਰਹੀਆਂ ਸਨ। ਬਾਬਾ ਅਜੇ ਵੀ ਗੱਲਾਂ ਸੁਣਾ ਰਿਹਾ ਸੀ। ਮੇਰਾ ਪਿੰਡ ਆਇਆ ਤੇ ਮੈਂ ਉਤਰ ਗਈ। ਤੁਰਦੀ-ਤੁਰਦੀ ਉੱਖੜੀ ਸੜਕ ਦੀਆਂ ਰੋੜੀਆਂ 'ਤੇ ਪੈਰ ਘਸਰਾਉਂਦੀ ਬਾਬੇ ਦੀਆਂ ਗੱਲਾਂ ਸੋਚ ਰਹੀ ਸੀ ਕਿ ਇੰਨਾ ਮੈਨੂੰ ਵੀ ਨਹੀਂ ਗਿਆਨ ਹੋਣਾ ਜਿੰਨਾ ਬਾਬੇ ਨੂੰ ਸੀ। ਕਿੰਨੇ ਸਾਲਾਂ ਤੋਂ ਪੜ੍ਹਾਈ ਕਰ-ਕਰ ਕੇ ਕੁਝ ਗਿਆਨ ਇਕੱਠਾ ਕੀਤਾ ਸੀ ਤੇ ਬਾਬੇ ਨੇ ਕਿਤੇ ਜ਼ਿਆਦਾ ਗਿਆਨ ਜ਼ਿੰਦਗੀ ਨੂੰ ਹੰਢਾਉਂਦਿਆਂ ਖੱਟ ਲਿਆ ਸੀ। ਬਾਬੇ ਨੇ ਗੱਲਾਂ ਸਹੀ ਤਾਂ ਕੀਤੀਆਂ ਸੀ, ਪਰ ਮੇਰੇ ਵਰਗੇ ਕਈ ਨਾਦਾਨ ਇਹਨਾਂ ਨੂੰ ਸਮਝ ਨਹੀਂ ਸਕਦੇ। ਨਹੀਂ ਤਾਂ ਇੰਨੇ ਦਿਨਾਂ ਤੋਂ ਹੁਣ ਤੱਕ ਜ਼ਰੂਰ ਅਰਦਾਸ ਵਿੱਚ ਇਹ ਸ਼ਬਦ ਵੀ ਸ਼ਾਮਲ ਕੀਤੇ ਹੁੰਦੇ ਕਿ ਰੱਬਾ, ਕਿਸਾਨਾਂ ਦੀ ਦੁਆ ਜ਼ਰੂਰ ਕਬੂਲ ਕਰਿਓ, ਸਭ ਪਾਸੇ ਅਮਨ ਸ਼ਾਂਤੀ ਹੋਵੇ। ਬੱਸ ਭਾਵੇਂ ਕਦੋਂ ਦੀ ਲੰਘ ਗਈ ਸੀ, ਪਰ ਮੈਨੂੰ ਹਜੇ ਵੀ ਲੱਗ ਰਿਹਾ ਸੀ ਕਿ ਬਾਬਾ ਫੇਰ ਕੋਈ ਗੱਲ ਸੁਣਾ ਰਿਹਾ ਹੋਣਾ ਤੇ ਕਹਿ ਰਿਹਾ ਹੋਣਾ ਕਿ ਉਹ ਮੈਂ 100 ਸਾਲ ਦਾ ਆਂ।
ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।